ਵੀ ਲੋਕ ਬੇਵਜ੍ਹਾ ਹੀ ਬਾਹਰ ਜਾ ਰਹੇ ਨੇ। ਤਾਂ ਮਤਲਬ ਜਿਸ ਟਾਈਮ ਮੈਂ ਉਹਨਾਂ ਦੀਆਂ ਫਾਈਲਾਂ ਲਗਾ ਰਹੀ ਸੀ, ਮਤਲਬ ਇੱਕ ਮਤਲਬ ਕਹਿ ਲਓ ਵੀ ਕਮਲਿਆਂ ਵਾਂਗੂ ਪੈਸਾ ਬਰਬਾਦ ਕਰਨ ਦੀ ਗੱਲ ਹੈ।
ਕਿ ਜਿਨ੍ਹਾਂ ਕੋਲ ਉਰੇ 40-50 ਕਿੱਲੇ ਨੇ, ਉਹ ਵੀ ਬੰਦਾ ਬਾਹਰ ਜਾ ਰਿਹਾ।
ਹਾਂਜੀ, ਉਹ ਵੀ ਆਪਦੀਆਂ ਜ਼ਮੀਨਾਂ ਵੇਚ ਕੇ ਜਾ ਰਹੇ ਨੇ, ਜਿਨ੍ਹਾਂ ਦੀ ਰਿਫਿਊਜ਼ਲਸ ਵੀ ਚੱਲ ਰਹੀਆਂ ਨੇ, ਪਰ ਫਿਰ ਵੀ ਟਰਾਈ ਕਰ ਰਹੇ ਨੇ। ਮਤਲਬ ਇੱਕ ਪੈਸਾ ਬਰਬਾਦ ਕਰਨ ਵਾਲਾ ਕੰਮ ਸੀ ਤੇ ਏਜੰਟਾਂ ਨੂੰ ਤਾਂ ਇਹੀ ਚਾਹੀਦਾ ਹੈਗਾ। ਕਈਆਂ ਦੀਆਂ ਫਾਈਲਾਂ ਤਾਂ ਉਹ ਲਗਾਉਂਦੇ ਵੀ ਨਹੀਂ ਹੈਗੇ, ਕੋਲ ਰੱਖੀ ਰੱਖਦੇ ਨੇ ਤੇ ਉਹਨਾਂ ਨੂੰ ਕਹਿ ਦਿੰਦੇ ਵੀ ਤੁਹਾਡੀਆਂ ਫਾਈਲਾਂ ਲੱਗੀਆਂ ਹੋਈਆਂ ਨੇ, ਮਤਲਬ ਹੁਣ ਆ ਜੂਗੀ, ਕੱਲ੍ਹ ਨੂੰ ਆਫਰ ਲੈਟਰ ਆ ਜੂਗਾ, ਪਰਸੋਂ ਆ ਜੂਗਾ, ਇੱਦਾਂ ਕਰਕੇ ਉਹਨਾਂ ਨੂੰ ਲਾਰਿਆਂ 'ਚ ਰੱਖ ਰੱਖਿਆ ਹੈਗਾ। ਹੁਣ ਇਹ ਦਸੰਬਰ 'ਚ ਮੇਰੀ ਫਰੈਂਡ ਗਈ ਹੈ, ਨਾਲ ਦੇ ਘਰ ਦੀ ਬੇਟੀ ਗਈ ਹੈਗੀ। ਹਾਂਜੀ।
ਉਹਨੂੰ ਦੇਖ ਕੇ ਲੱਗਿਆ ਨਹੀਂ?
ਨਹੀਂ, ਮੇਰੇ ਮਨ 'ਚ ਮਤਲਬ ਮੈਨੂੰ ਪਤਾ ਹੈ ਨਾ ਵੀ ਉੱਧਰ ਜਾ ਕੇ ਕੋਈ ਹਾਲਾਤ ਵਧੀਆ ਤੇ ਹੈ ਨਹੀਂ, ਕੰਮ ਤਾਂ ਇੱਦਾਂ ਹੀ ਕਰਨਾ ਪੈਣਾ ਗਾ ਦਿਨ ਰਾਤ, ਤੇ ਸਕਿੱਲ ਕੋਈ ਹੈ ਨਹੀਂ ਹੱਥ 'ਚ, ਤਾਂ ਲੇਬਰਾਂ ਵਾਲਾ ਕੰਮ ਹੀ ਹੈਗਾ। ਤਾਂ ਉਸ ਟਾਈਮ ਪੇਰੈਂਟਸ ਨੂੰ ਇੱਦਾਂ ਹੋ ਰਿਹਾ ਸੀ ਵੀ ਉਹ ਚਲੇ ਗਏ, ਚਲੇ ਗਏ, ਤਾਂ ਪਰ ਮੈਂ ਉਹਨਾਂ ਨੂੰ ਸਮਝਾਇਆ ਵੀ ਕੋਈ ਗੱਲ ਨਹੀਂ, ਮੈਂ ਇੱਥੇ ਰਹਿ ਕੇ ਵੀ ਬਹੁਤ ਕੰਮ ਕਰ ਰਹੀ ਹੈਗੀ, ਉੱਧਰ ਤਾਂ ਉਹਨਾਂ ਨੇ ਔਖੇ ਹੀ ਹੋਣਾ ਗਾ, ਜਦ ਵੀ ਉਹ ਫੋਨ ਕਰਦੀ ਹੈ ਤਾਂ ਔਖੀ ਹੀ ਹੁੰਦੀ ਹੈਗੀ।
ਤਾਂ ਉਰੇ ਤੁਹਾਡਾ ਕੀ ਰੋਲ ਰਹਿੰਦਾ ਹੈ, ਮੇਨ ਰੋਲ ਕੀ ਰਹਿੰਦਾ ਆ?
ਉਰਾ ਮੈਂ ਮਤਲਬ ਇੰਜੀਨੀਅਰਿੰਗ ਦੀ ਲਾਈਨ 'ਚ ਜਿਹੜਾ ਫੈਬਰੀਕੇਸ਼ਨ ਦਾ ਕੰਮ ਹੁੰਦਾ ਹੈ, ਉਹ ਮੇਨ ਹੁੰਦਾ ਹੈ। ਤਾਂ ਮੈਂ ਇੱਥੇ ਫੈਬਰੀਕੇਸ਼ਨ ਦਾ ਕੰਮ ਸਿੱਖ ਰਹੀ ਹਾਂ। ਫੈਬਰੀਕੇਸ਼ਨ 'ਚ ਸਿਰਫ ਲੋਹਾ ਨਹੀਂ ਆਉਂਦਾ ਗਾ, ਫੈਬਰੀਕੇਸ਼ਨ 'ਚ ਗੱਤਾ, ਸਟੀਲ, ਪਲਾਸਟਿਕ, ਕੱਪੜਾ, ਮਤਲਬ ਦਰਜੀ ਵਾਲਾ ਕੰਮ ਵੀ ਆ ਜਾਂਦਾ। ਮਤਲਬ ਇਹਦੇ ਵਿੱਚ ਇੱਦਾਂ ਹੁੰਦਾ ਵੀ ਆਪਾਂ ਕਿਸੇ ਚੀਜ਼ ਨੂੰ ਬਣਾਉਣਾ ਹੈ, ਉਹਦੇ 'ਚ ਕੋਈ ਰਾਅ ਮਟੀਰੀਅਲ ਹੈ, ਮਤਲਬ ਰਾਅ ਮਟੀਰੀਅਲ 'ਚ ਆਪਾਂ ਵੇਸਟੇਜ ਨਹੀਂ ਕੱਢਣੀ, ਮਤਲਬ ਆਪਾਂ ਉਸਨੂੰ ਇਸ ਤਰੀਕੇ ਨਾਲ ਯੂਜ਼ ਕਰੀਏ ਵੀ ਉਹ 'ਚ ਵੇਸਟ ਬਹੁਤ ਘੱਟ ਤਰੀਕੇ ਨਾਲ ਨਿਕਲੇ, ਤੇ ਅਗਰ ਨਿਕਲ ਵੀ ਰਿਹਾ ਤਾਂ ਆਪਾਂ ਉਹਨੂੰ ਅੱਗੇ ਯੂਜ਼ ਕਰ ਸਕੀਏ।
ਜਸਲੀਨ ਹੁਣ MM ਤੇ ਇੰਚ ਦੀਆਂ ਗੱਲਾਂ ਕਰਦੀ ਆ। ਅੱਜ ਤੋਂ 7-8 ਮਹੀਨੇ ਪਹਿਲਾਂ ਫਾਈਲ ਤੇ OTP ਦੀਆਂ ਗੱਲਾਂ ਕਰਦੀ ਹੁੰਦੀ ਸੀ ਕਿ ਉਹ ਫਲਾਣੇ ਦੀ ਫਾਈਲ ਲੱਗ ਗਈ, ਉਹ ਫਲਾਣੇ ਦੀ ਆਫਰ ਲੈਟਰ ਆ ਗਈ। ਕਿੰਨਾ ਕੁ ਫਰਕ ਵੇਖਦੀ ਆ ਆਪਣੇ ਆਪ 'ਚ?
ਬਹੁਤ ਫਰਕ ਹੈ। ਮਤਲਬ ਇਦੋਂ ਪਹਿਲਾਂ ਮਤਲਬ ਉਸ ਟਾਈਮ ਵੀ ਮੇਰੇ ਮਨ 'ਚ ਇੱਦਾਂ ਸੀਗਾ ਵੀ ਮਤਲਬ ਇੱਦਾਂ ਜ਼ਿੰਦਗੀ ਚੱਲ ਰਹੀ ਹੈ, ਪਰ ਮਤਲਬ ਇਹਦਾ ਕੋਈ ਮਤਲਬ ਚੱਲ ਨਹੀਂ ਰਿਹਾ, ਮਤਲਬ ਬਣ ਨਹੀਂ ਰਿਹਾ ਵੀ ਅੱਜ ਮੈਂ 5-6 ਹਜ਼ਾਰ 'ਤੇ ਲੱਗੀ ਹੋਈ ਹਾਂ, ਪਰ ਉਹਦੇ ਨਾਲ ਮੇਰਾ ਕੋਈ ਫਿਊਚਰ ਨਹੀਂ ਹੈਗਾ ਗਾ।
ਹੁਣ ਜਿਵੇਂ ਤੁਸੀਂ ਡਿਜ਼ਾਈਨਿੰਗ ਦਾ ਕੰਮ ਕਰਦੇ ਹੋ, ਅੱਜ ਦੇ ਟਾਈਮ ਦੇ ਵਿੱਚ ਡਿਜ਼ਾਈਨਿੰਗ ਦੀ ਬਹੁਤ ਜ਼ਿਆਦਾ ਡਿਮਾਂਡ ਆ। ਤੁਸੀਂ ਕੋਈ ਵੀ ਪ੍ਰੋਡਕਟ ਬਣਾਉਣਾ ਹੈ ਜਾਂ ਕਿਸੇ ਵੀ ਕੰਪਨੀ ਨੇ ਕੋਈ ਵੀ ਚੀਜ਼ ਬਣਾਉਣੀ ਹੈ, ਸਭ ਤੋਂ ਪਹਿਲਾਂ ਉਹਦੀ ਡਿਜ਼ਾਈਨਿੰਗ ਕੀਤੀ ਜਾਂਦੀ ਆ, ਫਿਰ ਉਸ ਨੂੰ ਫਿਜ਼ੀਕਲੀ ਤੌਰ ਤੇ ਬਣਾਇਆ ਜਾਂਦਾ, ਫਿਰ ਉਹਨੂੰ ਮਾਰਕੀਟ ਦੇ ਵਿੱਚ ਲਿਆਇਆ ਜਾਂਦਾ। ਫਿਰ ਇਸ ਹਿਸਾਬ ਨਾਲ ਦੇਖਿਆ ਜਾਵੇ ਤਾਂ ਡਿਜ਼ਾਈਨਿੰਗ ਦਾ ਵਧੀਆ ਸਕੋਪ ਹੈ।
ਹਾਂਜੀ, ਬਿਲਕੁਲ।
ਤੇ ਜਿਵੇਂ ਹੁਣ ਮੈਂ ਜਾਂਦੇ ਜਾਂਦੇ ਇੱਕ ਹੋਰ ਸਵਾਲ ਜ਼ਰੂਰ ਪੁੱਛੂੰਗਾ। ਕਈ ਵਾਰ ਕੀ ਹੁੰਦਾ, ਜੇ ਮੰਨ ਲਓ ਕੋਈ ਪੇਰੈਂਟਸ ਦੇਖ ਰਹੇ ਨੇ ਇੰਟਰਵਿਊ ਨੂੰ, ਕਿਸੇ ਦੇ ਮਾਪੇ ਦੇਖ ਰਹੇ ਨੇ ਇੰਟਰਵਿਊ, ਉਹਨਾਂ ਦੇ ਵੀ ਧੀਆਂ ਨੇ, ਉਹਨਾਂ ਦੇ ਰਿਲੇਟਡ ਮੈਂ ਇਹ ਸਵਾਲ ਹੈ ਕਿ ਸੇਫਟੀ ਪਰਪਸ ਨੂੰ ਲੈ ਕੇ ਕਿੰਨਾ ਕੁ ਉਰੇ ਸੇਫਟੀ ਵਰਤੀ ਜਾਂਦੀ ਹੈ?
ਇੱਥੇ ਬਹੁਤ ਸੇਫਟੀ ਹੈਗੀ, ਸਟ੍ਰਿਕਟਨੈਸ ਬਹੁਤ ਹੈਗੀ। ਮਤਲਬ ਕੋਈ ਲੜਕਾ ਲੜਕੀ ਨਾਲ ਕੋਈ ਮਤਲਬ ਨੈਗੇਟਿਵ ਗੱਲ ਨਹੀਂ ਆਉਂਦੀ ਹੈਗੀ।
ਮਤਲਬ ਸਭ ਨੂੰ ਇੱਥੇ ਇਸ ਤਰੀਕੇ ਨਾਲ ਰੱਖਿਆ ਹੋਇਆ ਵੀ ਸਭ ਨੂੰ ਖੁਦ ਨੂੰ ਪਤਾ ਹੈ ਵੀ ਕਿਸ ਤਰੀਕੇ ਨਾਲ ਰਹੀਦਾ ਗਾ।
ਯਾਨੀ ਇੱਕ ਪ੍ਰੋਪਰ EMPLOYE ਜਿਵੇਂ ਰਹਿੰਦੇ ਨੇ, ਉਦਾਂ ਕੰਮ ਕੀਤਾ ਜਾਂਦਾ ਹੈ।
ਹਾਂਜੀ, ਹਾਂਜੀ, ਬਿਲਕੁਲ।
ਰਹਿਣ ਵਾਸਤੇ ਕਿੱਦਾਂ ਦਾ ਮਾਹੌਲ ਹੈ ਉਰੇ?
ਰਹਿਣ ਵਾਸਤੇ ਬਹੁਤ ਵਧੀਆ ਮਾਹੌਲ ਹੈ। ਸ਼ਾਮ ਨੂੰ ਸਾਡੀ ਕਲਾਸ ਵੀ ਲੱਗਦੀ ਹੈ। ਕਲਾਸ ਤੋਂ ਬਾਅਦ ਸਾਡਾ ਟਾਈਮ ਹੁੰਦਾ ਇਕੱਠਿਆਂ ਦਾ, ਗੱਲਾਂ ਬਾਤਾਂ ਕਰੋ, ਖੇਡੋ, ਜਾਂ ਸਟੱਡੀ ਰਿਲੇਟਡ ਕੋਈ ਵੀ ਕੰਮ ਹੈ ਤਾਂ ਉਹ ਕਰੋ, ਜਾਂ ਆਪਦੇ ਸੀਨੀਅਰ ਤੋਂ ਕੁਝ ਸਮਝਣਾ ਹੈ ਤਾਂ ਸਮਝ ਵੀ ਸਕਦੇ ਆ।
ਤੁਸੀਂ ਸੀਨੀਅਰ ਤੋਂ ਜੇ ਕੁਝ ਸਮਝਣਾ ਤਾਂ ਸਮਝ ਵੀ ਸਕਦੇ ਹੋ।
ਹਾਂਜੀ।
ਕਿੰਨਾ ਕੁ ਕੋਆਪਰੇਟ ਹੋ ਜਾਂਦਾ ਹੈ ਉਰੇ?
ਕੋਆਪਰੇਟ ਕਾਫੀ ਕਰ ਲੈਂਦੇ ਹੈਗੇ।
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਰਹਿਮਤ ਟੀਵੀ ਨਾਲ ਜੁੜੇ ਹੋ ਤੁਸੀਂ ਤੇ ਮੈਂ ਹਰਵਿੰਦਰ ਖੰਨਾ ਤੁਹਾਡਾ ਸਾਰਿਆਂ ਦਾ ਸਵਾਗਤ ਕਰਦਾ। ਅੱਜ ਜਿਸ ਸ਼ਖਸ ਦੀ ਮੈਂ ਇੰਟਰਵਿਊ ਕਰਨ ਜਾ ਰਿਹਾ ਹਾਂ, ਬੜੀ ਛੋਟੀ ਉਮਰ ਆ ਤੇ ਕੰਧਿਆਂ ਦੇ ਉੱਤੇ, ਜਿਹੜੀ ਮੋਢਿਆਂ ਦੇ ਉੱਤੇ ਜ਼ਿੰਮੇਵਾਰੀਆਂ ਵੱਡੀਆਂ ਨੇ। ਲੋਕ ਸੁਪਨੇ ਲੈ ਕੇ ਚੱਲਦੇ ਨੇ ਬਾਹਰ ਦੀ ਟਾਕੀ ਨੂੰ ਹੱਥ ਪਾਉਣਾ, ਜਹਾਜ਼ ਦੀ ਟਾਕੀ ਨੂੰ ਹੱਥ ਪਾਉਣਾ, ਪਰ ਬਹੁਤ ਗਿਣਤੀ ਦੇ ਵਿੱਚ ਐਸੇ ਲੋਕ ਵੀ ਹੁੰਦੇ ਨੇ ਜਿਹੜੇ ਉਸੇ ਬਾਰੀ ਨੂੰ ਧੂੰਆਂ ਮਾਰ ਕੇ ਕਹਿੰਦੇ ਨੇ ਕਿ ਨਹੀਂ, ਪਹਿਲਾਂ ਹੱਥੀਂ ਕੋਈ ਗੁਣ ਲੈ ਲਈਏ, ਫਿਰ ਬਾਕੀ ਗੱਲਾਂ ਬਾਅਦ ਚ ਕਰਾਂਗੇ। ਕਿਉਂਕਿ ਗੱਲਾਂ ਇਹ ਆ ਜਾਂਦੀਆਂ ਨੇ ਕਿ ਜਦੋਂ ਤੱਕ ਤੁਹਾਡੇ ਹੱਥਾਂ ਦੇ ਵਿੱਚ ਕੋਈ ਗੁਣ ਨਹੀਂ ਹੋਊਗਾ ਕਿ ਤੁਸੀਂ ਇੰਡੀਆ ਦੇ ਵਿੱਚ ਜਾਂ ਕਿਸੇ ਵੀ ਬਾਹਰਲੇ ਮੁਲਕ ਦੇ ਵਿੱਚ ਕੰਮ ਨਹੀਂ ਕਰ ਪਾਉਂਦੇ। ਗੱਲ ਅੱਜ ਸਾਡੇ ਨਾਲ ਕਰਨਗੇ ਜਸਲੀਨ ਕੌਰ, ਆਪਾਂ ਸਾਰੀ ਗੱਲਬਾਤ ਕਰਾਂਗੇ। ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਨੇ?
ਸਤਿ ਸ਼੍ਰੀ ਅਕਾਲ ਸਰ।
ਹੋਰ ਠੀਕ ਠਾਕ ਹੋ?
ਹਾਂਜੀ ਵਧੀਆ, ਤੁਸੀਂ ਦੱਸੋ?
ਗੱਲ ਮੈਂ ਕਰ ਰਿਹਾ ਸੀ ਅੱਜ ਦਾ ਜਿਹੜਾ ਦੌਰ ਹੈ, ਜੇ ਆਪਾਂ ਕਹੀਏ ਨਾ ਕਿ ਅੱਜ ਦੀ ਜਿਹੜੀ ਪੀੜ੍ਹੀ ਹੈ ਉਹ ਇਹ ਸੋਚਦੀ ਹੈ ਕਿ ਬਾਹਰ ਜਾਣਾ ਹੈ ਅਸੀਂ। ਉਹ ਤਾਂ ਚਲੋ ਹੁਣ ਠੱਲ ਜਿਹੀ ਪੈ ਗਈ ਥੋੜ੍ਹੀ ਜਿਹੀ, ਕੈਨੇਡਾ ਨੇ ਜਿਹੜੇ ਵੀਜ਼ੇ ਨੇ ਉਹ ਬੰਦ ਕਰਤੇ ਪਲੱਸ 2 ਤੋਂ ਬਾਅਦ, ਪਹਿਲਾਂ ਤਾਂ ਚੱਲਦੇ ਹੀ ਸੀਗੇ। ਤੁਸੀਂ ਵੀ ਆਇਲਸ ਕਰੀ, ਤੁਸੀਂ ਵੀ ਆਇਲਸ ਕਰਨ ਦੇ ਵਿੱਚ ਚਲੋ ਜਿਸ ਹਿਸਾਬ ਨਾਲ ਤੁਸੀਂ ਕੀਤੀ ਹੋਊਗੀ ਬਾਹਰ ਜਾਣ ਵਾਸਤੇ, ਮੋਸਟ ਆਫ the time ਤਾਂ ਬੰਦਾ ਇਹੀ ਸੋਚਦਾ ਕਿ ਮੈਂ ਬਾਹਰ ਜਾਣ ਵਾਸਤੇ ਆਇਲਸ ਕਰ ਰਿਹਾ, ਜਾਂ ਲੋਕੀ ਇੱਦਾਂ ਸੋਚਦੇ ਨੇ ਕਿ ਭਾਈ ਉਹ ਫਲਾਣਾ ਬੰਦਾ ਆਇਲਸ ਕਰ ਰਿਹਾ ਤਾਂ ਮਤਲਬ ਬਾਹਰ ਜਾਊਗਾ। ਤੁਸੀਂ ਬਾਹਰ ਕਿਉਂ ਨਹੀਂ ਗਏ?
ਐਕਚੁਅਲੀ ਮੇਰਾ ਆਇਲਸ ਕਰਨ ਦਾ ਕੋਈ ਮਨ ਹੈ ਨਹੀਂ ਸੀਗਾ, ਪਰ ਮੈਨੂੰ ਸਟਾਰਟਿੰਗ ਤੋਂ ਹੀ ਮੇਰੇ ਪੇਰੈਂਟਸ ਇੱਦਾਂ ਹੀ ਕਹਿ ਰਹੇ ਸੀ ਵੀ ਤੂੰ ਆਇਲਸ ਕਰ ਲਾ ਜਾਂ ਬਾਹਰ ਚਲੀ ਜਾਈਂ। ਤਾਂ ਮਤਲਬ ਉਹਨਾਂ ਨੂੰ ਇੱਦਾਂ ਸੀ ਵੀ ਬਾਹਰ ਦਾ ਫਿਊਚਰ ਬਹੁਤ ਵਧੀਆ ਗਾ, ਤਾਂ ਮੈਨੂੰ ਉਸ ਲਈ ਉਹਨਾਂ ਦੇ ਮਤਲਬ ਮੰਨ ਲਓ ਵੀ ਪ੍ਰੈਸ਼ਰ 'ਚ ਆ ਕੇ ਚਲੋ ਕਰਨੀ ਪਈ।
ਜਾਣੀ ਇਹ ਪਰਿਵਾਰ ਨੇ ਕਿਹਾ ਸੀਗਾ ਇਹ?
ਹਾਂ, ਮਤਲਬ ਮੈਂ ਪਰਿਵਾਰ ਦੇ ਲਈ ਆਇਲਸ ਕੀਤੀ ਸੀ, ਮਤਲਬ ਮੇਰਾ ਆਪਦਾ ਕੋਈ ਬਾਹਰ ਜਾਣ ਦਾ ਮਨ ਹੈ ਨਹੀਂ ਸੀਗਾ।
ਫਿਰ ਜਦੋਂ ਤੁਸੀਂ ਆਇਲਸ ਕਰਨ ਗਏ, ਉੱਥੇ ਜਿਵੇਂ ਤੁਸੀਂ ਗੱਲਾਂ ਬਾਤਾਂ ਕਰਦੇ ਹੋਵੋਗੇ, ਦੋਸਤ ਮਿੱਤਰ ਬਣਦੇ ਹੋਣਗੇ, ਉਹ ਕਹਿੰਦੇ ਹੋਣਗੇ ਕਿ ਆਪਸ 'ਚ ਗੱਲਾਂ ਤਾਂ ਕਰਦੇ ਹੀ ਹੋਣਗੇ ਕਿ ਹਾਂ ਮੈਂ ਫਲਾਣਾ ਜਗ੍ਹਾ ਜਾ ਕੇ ਮੈਂ ਆਹ ਕੰਮ ਕਰੂੰਗਾ, ਮੈਂ ਫਲਾਣੀ ਜਗ੍ਹਾ ਜਾ ਕੇ ਜਾਂ ਫਲਾਣੀ ਕੰਟਰੀ ਜਾ ਕੇ ਮੈਂ ਆਹ ਕੰਮ ਕਰੂੰਗਾ।
ਹਾਂਜੀ,
ਤਾਂ ਤੁਸੀਂ ਕੀ ਗੱਲਾਂ ਕਰਦੇ ਸੀਗੇ? ਉਹਨਾਂ ਦੀਆਂ ਗੱਲਾਂ ਸੁਣਦੇ ਸੀਗੇ ਜਾਂ ਆਪ ਵੀ ਸੋਚਦੇ ਕਿ ਯਾਰ ਹੁਣ ਜਾ ਕੇ ਮੈਂ ਉੱਥੇ ਕੌਫੀਆਂ ਵੇਚੂੰਗਾ, ਮੈਂ ਉੱਥੇ ਜਾ ਕੇ ਲੇਬਰਾ ਕਰੂੰਗਾ ਜਾਂ ਕੀ ਕਰੂੰਗਾ?
ਮੈਂ ਮਤਲਬ ਜਿੰਨਾ ਸੁਣਿਆ ਵੀ ਮੇਰੀਆਂ ਕਾਫੀ ਫਰੈਂਡਸ ਵੀ ਉੱਧਰ ਹੈਗੀਆਂ ਨੇ, ਤਾਂ ਹਾਂਜੀ, ਹੁਣ ਵੀ ਹੈਗੀਆਂ ਨੇ।
ਹੁਣ ਹੈਗੇ ਨੇ?
ਤਾਂ ਉਹ ਕੋਈ ਵੀ ਮਤਲਬ ਇੰਨਾ ਖੁਸ਼ ਨਹੀਂ ਕਹਿ ਸਕਦੇ ਵੀ ਸਭ ਦੇ ਕੰਮ ਦਾ ਬੋਝ ਹੈ, ਕੋਈ ਮਤਲਬ ਨੀਂਦ ਨਹੀਂ ਪੂਰੀ ਹੁੰਦੀ ਉਹਨਾਂ ਦੀ, ਕਦੋਂ ਵੀ ਕੰਮ ਲਈ ਜਾਣਾ ਪੈਂਦਾ ਉਹਨਾਂ ਨੂੰ, ਮਤਲਬ ਉਹਨਾਂ ਨੂੰ ਔਖਾ ਬਹੁਤ ਹੈ।
ਤੇ ਹੁਣ ਤੁਸੀਂ ਆਪਣੇ ਬਾਰੇ ਕੀ ਸੋਚਦੇ ਆ ਇਹਨੂੰ ਲੈ ਕੇ?
ਮੇਰਾ ਉਸ ਟਾਈਮ, ਜਿਸ ਟਾਈਮ ਮੈਂ ਆਇਲਸ ਕਰ ਰਹੀ ਸੀ, ਉਸ ਟਾਈਮ ਵੀ ਮੇਰੇ ਮਨ 'ਚ ਇਹੀ ਸੀ ਵੀ ਮੈਂ ਉੱਧਰ ਜਾ ਕੇ ਕਰੂੰ ਤੇ ਕਰੂੰ ਕੀ। ਮਤਲਬ ਵੀ ਇੱਦਾਂ ਲੇਬਰ ਹੀ ਕਰਨੀ ਪੈਣੀ ਹੈ, ਕੋਈ ਉੱਦਾਂ ਕੋਈ ਕੰਮ ਤਾਂ ਹੈ ਨਹੀਂਗਾ। ਵੀ ਪਲੱਸ 2 ਦੀ ਸਟੱਡੀ ਤੋਂ ਬਾਅਦ ਉੱਧਰ ਕਿਹੜਾ ਕੋਈ ਕੰਮ ਇੱਦਾਂ ਆਉਂਦਾ ਹੈਗਾ ਵੀ ਆਪਾਂ ਨੂੰ। ਤਾਂ ਇਸ ਲਈ ਉਸ ਟਾਈਮ ਮੇਰੇ ਮਨ 'ਚ ਬਸ ਇਹੀ ਟੈਨਸ਼ਨ ਹੁੰਦੀ ਸੀ ਵੀ ਮੈਂ ਉੱਧਰ ਜਾ ਕੇ ਕਰੂੰ ਤੇ ਕਰੂੰਗੀ ਕੀ।
ਫਿਰ ਜਿਵੇਂ ਤੁਸੀਂ ਆਇਲਸ ਕਰਕੇ ਨਾ, ਤੁਸੀਂ ਦੱਸ ਰਹੇ ਸੀਗੇ ਕਿ ਤੁਸੀਂ ਜੌਬ ਕੀਤੀ ਇੱਕ ਜਗ੍ਹਾ ਤੇ।
ਹਾਂਜੀ।
ਉਸ ਜੌਬ ਦਾ ਤਜਰਬਾ ਕਿਵੇਂ ਰਿਹਾ?
ਉਸ ਜੌਬ ਦਾ ਤਜਰਬਾ ਵੀ ਮੇਰਾ ਵਧੀਆ ਰਿਹਾ, ਪਰ ਮੈਂ ਜਿੱਥੋਂ ਤੱਕ ਦੇਖਿਆ ਵੀ ਲੋਕ ਬੇਵਜ੍ਹਾ ਹੀ ਬਾਹਰ ਜਾ ਰਹੇ ਨੇ। ਤਾਂ ਮਤਲਬ ਜਿਸ ਟਾਈਮ ਮੈਂ ਉਹਨਾਂ ਦੀਆਂ ਫਾਈਲਾਂ ਲਗਾ ਰਹੀ ਸੀ, ਮਤਲਬ ਇੱਕ ਮਤਲਬ ਕਹਿ ਲਓ ਵੀ ਕਮਲਿਆਂ ਵਾਂਗੂ ਪੈਸਾ ਬਰਬਾਦ ਕਰਨ ਦੀ ਗੱਲ ਹੈ।
ਕਿ ਜਿਨ੍ਹਾਂ ਕੋਲ ਉਰੇ 40-50 ਕਿੱਲੇ ਨੇ, ਉਹ ਵੀ ਬੰਦਾ ਬਾਹਰ ਜਾ ਰਿਹਾ।
ਹਾਂਜੀ, ਉਹ ਵੀ ਆਪਦੀਆਂ ਜ਼ਮੀਨਾਂ ਵੇਚ ਕੇ ਜਾ ਰਹੇ ਨੇ।
ਤੁਹਾਡੇ ਮਾਈਂਡ 'ਚ ਕੀ ਆਉਂਦਾ ਸੀਗਾ, ਕਿਉਂਕਿ ਤੁਸੀਂ ਤਾਂ ਆਇਲਸ ਕੀਤੀ ਨਹੀਂ ਸੀ ਬਾਹਰ ਨਾ ਜਾਣ ਵਾਸਤੇ, ਕਿ ਮੈਂ ਤਾਂ ਚਲੋ ਘਰ ਲੈ ਕੇ ਕਰ ਦੇਣਾ ਹੈਗਾ ਕਿ ਚੱਲ ਤੂੰ ਬਾਹਰ ਚੱਲ ਜਾਏਂਗੀ, ਆਇਲਸ ਕਰ ਲਾ।
ਹਾਂਜੀ।
ਫਿਰ ਜਦੋਂ ਤੁਸੀਂ ਫਾਈਲਿੰਗ ਦਾ ਕੰਮ ਕਰਨਾ ਸ਼ੁਰੂ ਕੀਤਾ ਤਾਂ ਉਹਦੇ ਵਿੱਚ ਤੁਹਾਨੂੰ ਕਿੰਨੇ ਕਿੰਨੇ ਉਮਰ ਵਾਲੇ ਜ਼ਿਆਦਾ ਟੱਕਰਦੇ ਹੁੰਦੇ ਸੀਗੇ ਕਿ ਆਹ ਫਲਾਣੀ ਉਮਰ ਵਾਲਾ ਆ ਰਿਹਾ, ਕਿ 18 ਸਾਲ ਦੇ ਬਹੁਤ ਬੱਚੇ ਜਾ ਰਹੇ ਨੇ, 20 ਸਾਲ ਦੇ ਬਹੁਤ ਬੱਚੇ ਜਾ ਰਹੇ ਨੇ, ਇਦਾਂ ਦੇ ਕਿੰਨੇ ਕੰਮ ਹੁੰਦੇ ਸੀਗੇ?
ਹਾਂਜੀ। ਬਹੁਤ ਬੱਚੇ ਆਉਂਦੇ ਸੀਗੇ, ਕਈ ਤਾਂ ਏਜਡ ਵੀ ਆਉਂਦੇ ਸੀਗੇ ਉੱਥੇ।
ਹੂੰ
ਮਤਲਬ ਕਾਫੀ ਟਾਈਮ ਤੋਂ ਮਤਲਬ ਫਾਈਲਾਂ ਹੀ ਲਗਾ ਰਹੇ ਨੇ, ਜਿਨ੍ਹਾਂ ਦੀ ਰਿਫਿਊਜ਼ਲਸ ਵੀ ਚੱਲ ਰਹੀਆਂ ਨੇ, ਪਰ ਫਿਰ ਵੀ ਟਰਾਈ ਕਰ ਰਹੇ ਨੇ।
ਹੂੰ
ਮਤਲਬ ਇੱਕ ਪੈਸਾ ਬਰਬਾਦ ਕਰਨ ਵਾਲਾ ਕੰਮ ਸੀ ਤੇ ਏਜੰਟਾਂ ਨੂੰ ਤਾਂ ਇਹੀ ਚਾਹੀਦਾ ਹੈਗਾ।
ਹੂੰ
ਕਈਆਂ ਦੀਆਂ ਫਾਈਲਾਂ ਤਾਂ ਉਹ ਲਗਾਉਂਦੇ ਵੀ ਨਹੀਂ ਹੈਗੇ, ਕੋਲ ਰੱਖੀ ਰੱਖਦੇ ਨੇ ਤੇ ਉਹਨਾਂ ਨੂੰ ਕਹਿ ਦਿੰਦੇ ਵੀ ਤੁਹਾਡੀਆਂ ਫਾਈਲਾਂ ਲੱਗੀਆਂ ਹੋਈਆਂ ਨੇ, ਮਤਲਬ ਹੁਣ ਆ ਜੂਗੀ, ਕੱਲ੍ਹ ਨੂੰ ਆਫਰ ਲੈਟਰ ਆ ਜੂਗਾ, ਪਰਸੋਂ ਆ ਜੂਗਾ, ਇੱਦਾਂ ਕਰਕੇ ਉਹਨਾਂ ਨੂੰ ਲਾਰਿਆਂ 'ਚ ਰੱਖ ਰੱਖਿਆ ਹੈਗਾ।
ਜਾਣੀ ਇਹ ਗੱਲਾਂ ਵੀ ਹੋ ਜਾਂਦੀਆਂ ਨੇ ਵਿੱਚ ਕਈ ਵਾਰ ਕਿ ਇਨਸਾਨ ਸੋਚਦਾ ਰਹਿੰਦਾ ਕਿ ਮੇਰੀ ਫਾਈਲ ਲੱਗੀ ਹੋਈ ਆ ਤੇ ਏਜੰਟ 'ਚ ਕਹੀ ਜਾਂਦਾ ਹੁੰਦਾ ਕਿ ਹਾਂਜੀ ਫਾਈਲ ਲੱਗੀ ਆ, ਪਰ ਅਸਲ ਦੇ ਵਿੱਚ ਫਾਈਲ ਨਹੀਂ ਲੱਗੀ ਹੁੰਦੀ।
ਹਾਂਜੀ। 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 ਹਾਂਜੀ।
ਦੇਖੋ ਬਿਜ਼ਨਸ ਕਿਸ ਤਰ੍ਹਾਂ ਦਾ ਚੱਲਦਾ ਆ ਨਾ। ਜਸਲੀਨ ਉਦੋਂ ਕੀ ਸੋਚਦੀ ਹੁੰਦੀ ਸੀ ਕਿ ਚਲੋ ਉਹ ਫਲਾਣਾ ਬੰਦਾ ਨਹੀਂ, ਕਈ ਵਾਰ ਤਾਂ ਕੀ ਹੋ ਜਾਂਦਾ ਹੁੰਦਾ ਕਿ ਮਿੱਤਰ ਜਾ ਰਿਹਾ ਮੇਰਾ, ਹੁਣ ਜਿਵੇਂ ਮੇਰਾ ਮਿੱਤਰ ਹੈ ਨਾਲ ਮੇਰੇ ਬੈਠਾ ਆ, ਮੇਰੇ ਉਹ ਮਿੱਤਰ ਬੈਠੇ ਨੇ, ਜੇ ਇਹ ਬਾਹਰ ਚੱਲ ਜਾਣ ਤਾਂ ਮੇਰੇ ਮਾਈਂਡ ਦੇ ਵਿੱਚ ਇੱਕ ਗੱਲ ਆਊਗੀ ਕਿ ਯਾਰ ਇਹ ਬਾਹਰ ਚੱਲਿਆ, ਮੈਂ ਵੀ ਬਾਹਰ ਜਾਣਾ। ਤੁਹਾਡੇ ਵੀ ਮਿੱਤਰ ਬਾਹਰ ਗਏ ਨੇ, ਉਦੋਂ 1% 2% ਥੋੜ੍ਹੀ ਜਿਹੀ ਗੱਲ ਦੇ ਵਿੱਚ ਸਿਸਕੀ ਨਹੀਂ ਗੱਲ ਕਿ ਯਾਰ ਉਹ ਫਲਾਣਾ ਬੰਦਾ ਵੀ ਚਲੇ ਗਿਆ, ਉਹ ਫਲਾਣਾ ਗਵਾਂਢੀ ਚਲੇ ਗਿਆ। ਇੱਕ ਤਾਂ ਗਵਾਂਢ ਮੱਥੇ ਦੇ ਵਿੱਚ ਬਹੁਤ ਗੱਲ ਹੋ ਜਾਂਦੀ ਹੁੰਦੀ ਹੈ ਇਹ ਕਿ ਉਹ ਫਲਾਣਾ ਸਾਡਾ ਤਾਂ ਸਾਰਾ ਮੁਹੱਲਾ ਹੀ ਚਲੇ ਗਿਆ।
ਹਾਂਜੀ। ਹਾਂਜੀ ਬਿਲਕੁਲ, ਮੇਰੇ ਹੁਣੇ ਦਸੰਬਰ 'ਚ ਮੇਰੀ ਫਰੈਂਡ ਗਈ ਹੈ, ਨਾਲ ਦੇ ਘਰ ਦੀ ਬੇਟੀ ਗਈ ਹੈਗੀ। ਹਾਂਜੀ।
ਉਹਨੂੰ ਦੇਖ ਕੇ ਲੱਗਿਆ ਨਹੀਂ?
ਨਹੀਂ, ਮੇਰੇ ਮਨ 'ਚ ਮਤਲਬ ਮੈਨੂੰ ਪਤਾ ਹੈ ਨਾ ਵੀ ਉੱਧਰ ਜਾ ਕੇ ਕੋਈ ਹਾਲਾਤ ਵਧੀਆ ਤੇ ਹੈ ਨਹੀਂ, ਕੰਮ ਤਾਂ ਇੱਦਾਂ ਹੀ ਕਰਨਾ ਪੈਣਾ ਗਾ ਦਿਨ ਰਾਤ, ਤੇ ਸਕਿੱਲ ਕੋਈ ਹੈ ਨਹੀਂ ਹੱਥ 'ਚ, ਤਾਂ ਲੇਬਰਾਂ ਵਾਲਾ ਕੰਮ ਹੀ ਹੈਗਾ।
ਹੂੰ ਹੂੰ
ਤਾਂ ਉਸ ਟਾਈਮ ਪੇਰੈਂਟਸ ਨੂੰ ਇੱਦਾਂ ਹੋ ਰਿਹਾ ਸੀ ਵੀ ਉਹ ਚਲੇ ਗਏ ਚਲੇ ਗਏ, ਤਾਂ ਪਰ ਮੈਂ ਉਹਨਾਂ ਨੂੰ ਸਮਝਾਇਆ ਵੀ ਕੋਈ ਗੱਲ ਨਹੀਂ, ਮੈਂ ਇੱਥੇ ਰਹਿ ਕੇ ਵੀ ਬਹੁਤ ਕੰਮ ਕਰ ਰਹੀ ਹੈਗੀ, ਉੱਧਰ ਤਾਂ ਉਹਨਾਂ ਨੇ ਔਖੇ ਹੀ ਹੋਣਾ ਗਾ, ਜਦ ਵੀ ਉਹ ਫੋਨ ਕਰਦੀ ਹੈ ਤਾਂ ਔਖੀ ਹੀ ਹੁੰਦੀ ਹੈਗੀ।
ਹੂੰ ਜਸਲੀਨ, ਜੇ ਆਪਾਂ ਵੇਖਿਆ ਜਾਵੇ ਤਾਂ ਉਰੇ ਤੁਹਾਡਾ ਕੀ ਰੋਲ ਰਹਿੰਦਾ ਹੈ, ਮੇਨ ਰੋਲ ਕੀ ਰਹਿੰਦਾ ਆ?
ਉਰਾ ਮੈਂ ਮਤਲਬ ਇੰਜੀਨੀਅਰਿੰਗ ਦੀ ਲਾਈਨ 'ਚ ਜਿਹੜਾ ਫੈਬਰੀਕੇਸ਼ਨ ਦਾ ਕੰਮ ਹੁੰਦਾ ਹੈ, ਉਹ ਮੇਨ ਹੁੰਦਾ ਹੈ। ਤਾਂ ਮੈਂ ਇੱਥੇ ਫੈਬਰੀਕੇਸ਼ਨ ਦਾ ਕੰਮ ਸਿੱਖ ਰਹੀ ਹਾਂ। ਫੈਬਰੀਕੇਸ਼ਨ 'ਚ ਸਿਰਫ ਲੋਹਾ ਨਹੀਂ ਆਉਂਦਾ ਗਾ, ਫੈਬਰੀਕੇਸ਼ਨ 'ਚ ਗੱਤਾ, ਸਟੀਲ, ਪਲਾਸਟਿਕ, ਕੱਪੜਾ, ਮਤਲਬ ਦਰਜੀ ਵਾਲਾ ਕੰਮ ਵੀ ਆ ਜਾਂਦਾ। ਮਤਲਬ ਇਹਦੇ ਵਿੱਚ ਇਦਾਂ ਹੁੰਦਾ ਹੈ ਵੀ ਆਪਾਂ ਕਿਸੇ ਚੀਜ਼ ਨੂੰ ਬਣਾਉਣਾ ਹੈ, ਉਹਦੇ 'ਚ ਕੋਈ ਰਾਅ ਮਟੀਰੀਅਲ ਹੈ, ਮਤਲਬ ਰਾਅ ਮਟੀਰੀਅਲ 'ਚ ਆਪਾਂ ਵੇਸਟੇਜ ਨਹੀਂ ਕੱਢਣੀ, ਮਤਲਬ ਆਪਾਂ ਉਸ ਨੂੰ ਇਸ ਤਰੀਕੇ ਨਾਲ ਯੂਜ਼ ਕਰੀਏ ਵੀ ਉਹ 'ਚ ਵੇਸਟ ਬਹੁਤ ਘੱਟ ਤਰੀਕੇ ਨਾਲ ਨਿਕਲੇ ਤੇ ਅਗਰ ਨਿਕਲ ਵੀ ਰਿਹਾ ਤਾਂ ਆਪਾਂ ਉਹਨੂੰ ਅੱਗੇ ਯੂਜ਼ ਕਰ ਸਕੀਏ।
ਉਹਨੂੰ ਦੁਬਾਰਾ ਇਸਤੇਮਾਲ ਕਰ ਕਿਵੇਂ ਕਰ ਸਕਦੇ ਹਾਂ?
ਹਾਂਜੀ।
ਫਿਰ ਤਾਂ ਕੰਮ ਖਾਸਾ ਡੂੰਘਾ ਵਾਲਾ ਇਹ ਹੈ।
ਹਾਂਜੀ।
ਫਿਰ ਬੜਾ
ਮਤਲਬ ਇੱਕ ਮੇਜ਼ਰਿੰਗ ਦਾ ਵੀ ਹੁੰਦਾ ਹੈ ਵੀ ਕਿੰਨੇ ਕਿੰਨੇ ਐਮਐਮ ਦੀ ਹੈ, ਕਿੰਨੇ ਇੰਚ ਦੀ ਹੈ, ਮਤਲਬ ਇੱਕ ਇੱਕ ਚੀਜ਼ ਧਿਆਨ 'ਚ ਰੱਖਣੀ ਪੈਂਦੀ ਹੈ।
ਜਸਲੀਨ ਹੁਣ ਐਮਐਮ ਤੇ ਇੰਚ ਦੀਆਂ ਗੱਲਾਂ ਕਰਦੀ ਆ। ਅੱਜ ਤੋਂ 7-8 ਮਹੀਨੇ ਪਹਿਲਾਂ ਫਾਈਲ ਤੇ OTP ਦੀਆਂ ਗੱਲਾਂ ਕਰਦੀ ਹੁੰਦੀ ਸੀ ਕਿ ਉਹ ਫਲਾਣੇ ਦੀ ਫਾਈਲ ਲੱਗ ਗਈ, ਉਹ ਫਲਾਣੇ ਦੀ ਆਫਰ ਲੈਟਰ ਆ ਗਈ। ਕਿੰਨਾ ਕੁ ਫਰਕ ਵੇਖਦੀ ਆ ਆਪਣੇ ਆਪ 'ਚ?
ਬਹੁਤ ਫਰਕ ਹੈ। ਮਤਲਬ ਇਦੋਂ ਪਹਿਲਾਂ, ਮਤਲਬ ਉਸ ਟਾਈਮ ਵੀ ਮੇਰੇ ਮਨ 'ਚ ਇਦਾਂ ਸੀਗਾ ਵੀ ਮਤਲਬ ਇਦਾਂ ਜ਼ਿੰਦਗੀ ਚੱਲ ਰਹੀ ਹੈ, ਪਰ ਮਤਲਬ ਇਹਦਾ ਕੋਈ ਮਤਲਬ ਚੱਲ ਨਹੀਂ ਰਿਹਾ, ਮਤਲਬ ਬਣ ਨਹੀਂ ਰਿਹਾ ਵੀ ਅੱਜ ਮੈਂ 5-6 ਹਜ਼ਾਰ ਤੇ ਲੱਗੀ ਹੋਈ ਹਾਂ, ਪਰ ਉਹਦੇ ਨਾਲ ਮੇਰਾ ਕੋਈ ਫਿਊਚਰ ਨਹੀਂ ਹੈਗਾ ਗਾ।
ਯਾਨੀ ਤੁਹਾਨੂੰ ਲੱਗਦਾ ਸੀਗਾ ਕਿ ਚਲੋ ਤੁਸੀਂ ਉਸ ਸਮੇਂ ਇਹ ਚੀਜ਼ ਸੋਚਦੇ ਸੀਗੇ ਕਿ ਮੇਰਾ ਇਸ ਲਾਈਨ ਦੇ ਵਿੱਚ ਫਿਊਚਰ ਨਹੀਂ ਸੀ, ਪਰ ਤੁਹਾਨੂੰ ਕੀ ਲੱਗਦਾ ਸੀਗਾ ਕਿ ਤੁਹਾਡਾ ਕਿਸ ਲਾਈਨ 'ਚ ਫਿਊਚਰ ਬਣ ਸਕਦਾ ਉਸ ਸਮੇਂ ਦੇ ਵਿੱਚ?
ਐਕਚੁਅਲੀ ਉਸ ਟਾਈਮ ਕੋਈ ਆਈਡੀਆ ਹੈ ਨਹੀਂ ਸੀ ਮੈਨੂੰ, ਕਿਉਂਕਿ ਮਤਲਬ ਉਸ ਟਾਈਮ ਮਤਲਬ ਇਦਾਂ ਹੁੰਦਾ ਨਾ ਵੀ ਹਰੇਕ ਫੈਮਿਲੀ 'ਚ ਇਦਾਂ ਹੁੰਦਾ ਵੀ ਬੱਚਾ ਪਲੱਸ 2 ਕਰ ਰਿਹਾ ਹੈ, ਮਤਲਬ ਪਲੱਸ 2 ਕਰ ਵੀ ਨਹੀਂ ਰਿਹਾ ਹੁੰਦਾ, ਉਦੋਂ ਪਹਿਲਾਂ ਹੀ ਕਹਿ ਦਿੰਦੇ ਨੇ ਵੀ ਇਹਨੂੰ ਤਾਂ ਬਾਹਰ ਭੇਜਣਾ, ਬਾਹਰ ਭੇਜਣਾ। ਤਾਂ ਇਹੀ ਚੱਲਦਾ ਆ ਰਿਹਾ ਸੀ। ਮੈਂ ਤਾਂ ਸਟਾਰਟਿੰਗ ਤੋਂ ਹੀ ਇਹ ਸੁਣਦੀ ਆ ਰਹੀ ਸੀ ਵੀ ਬਾਹਰ ਜਾਣਾ, ਬਾਹਰ ਜਾਣਾ। ਤਾਂ ਉਸ ਟਾਈਮ ਵੀ ਮੇਰਾ ਮਨ ਬਿਲਕੁਲ ਨਹੀਂ ਹੁੰਦਾ ਸੀ ਵੀ ਮੈਂ ਬਾਹਰ ਜਾਵਾਂ।
ਉਸ ਸਮੇਂ ਹੈ ਨਹੀਂ ਸੀਗਾ। ਤੇ ਜੇ ਮੈਂ ਦੇਖਿਆ ਜਾਵੇ, ਜਦੋਂ ਸਕੂਲ ਦੇ ਵਿੱਚ ਸੀਗੇ ਤੁਸੀਂ, ਚਲੋ ਇੱਕ ਬਾਹਰ ਜਾਣਾ ਇੱਕ ਅਲੱਗ ਹੋ ਗਿਆ ਮੋਟਿਵ ਕਿ ਬਾਹਰ ਜਾਣ ਦੀ ਗੱਲ ਤੁਸੀਂ ਸੁਣ ਰਹੇ ਸੀ, ਤੁਹਾਡੇ ਆਪ ਦੇ ਅੰਦਰ ਦੀ ਗੱਲ ਕੀ ਕਹਿੰਦੀ ਸੀਗੀ ਕਿ ਤੁਸੀਂ ਕੀ ਕਰਨਾ ਚਾਹੁੰਦੇ ਹੋ ਜਾਂ ਕੀ ਕਰਨਾ ਚਾਹੁੰਦੇ ਸੀ?
ਮੇਰਾ ਸਟਾਰਟਿੰਗ ਤੋਂ ਹੀ ਡਰਾਇੰਗ 'ਚ ਬਹੁਤ ਇੰਟਰਸਟ ਰਿਹਾ ਹੈ। ਡਰਾਇੰਗ ਇੱਥੇ ਵੀ ਹੁਣ ਜਿਵੇਂ ਮੈਂ ਫੈਬਰੀਕੇਸ਼ਨ ਦਾ ਕੰਮ ਸਿੱਖ ਰਹੀ ਹਾਂ, ਤਾਂ ਇੱਥੇ ਡਿਜ਼ਾਈਨਿੰਗ ਦਾ ਵੀ ਕੰਮ ਹੁੰਦਾ ਹੈ।
ਅੱਛਾ, ਫਿਰ ਉਹੀ ਫੀਲਡ ਜੁੜ ਜਾਂਦਾ ਕਿਤੇ ਨਾ ਕਿਤੇ ਡਿਜ਼ਾਈਨ ਵਾਲਾ।
ਹਾਂ, ਮਤਲਬ ਡਰਾਇੰਗ ਤਾਂ ਮਤਲਬ ਵੈਸੇ ਤਾਂ ਡਰਾਇੰਗ ਅਲੱਗ ਟਾਈਪ ਦੀ ਹੋ ਗਈ ਇਹ, ਪਰ ਫਿਰ ਵੀ ਡਰਾਇੰਗ ਤਾਂ ਡਰਾਇੰਗ ਹੀ ਵੱਜੂਗੀ। ਤਾਂ ਮਤਲਬ ਮੇਰਾ ਬਹੁਤ ਇੰਟਰਸਟ ਸੀ ਸਟਾਰਟਿੰਗ ਤੋਂ, ਤਾਂ ਉਰਾ ਮੈਂ ਡਿਜ਼ਾਈਨਿੰਗ ਵੀ ਕਰਦੀ ਹਾਂ ਤੇ ਉਹਦੇ ਆਪਰੇਟਿੰਗ ਵੀ ਕਰਦੀ ਹਾਂ ਲੇਜ਼ਰ ਦੀ।
ਜਸਲੀਨ, ਇੱਕ ਗੱਲ ਮੈਂ ਜ਼ਰੂਰ ਦੇਖਦਾ, ਇਹ ਸੋਸ਼ਲ ਮੀਡੀਆ ਦਾ ਦੌਰ ਆ, ਜਾਣੀ ਬਹੁਤ ਐਸੇ ਚੈਨਲ, YouTube channel ਚੱਲਦੇ ਨੇ, ਬਹੁਤ ਐਸੇ ਰੀਲਾਂ ਬਣਦੀਆਂ ਨੇ ਅੱਜ ਦੇ ਟਾਈਮ ਦੇ ਵਿੱਚ। ਹੁਣ ਮੰਨ ਲਓ ਇਹ ਜਿਹੜੀ ਇੰਟਰਵਿਊ ਹੈ, ਜੇ ਕੋਈ ਸ਼ਖਸ ਦੇਖ ਰਿਹਾ, ਆਪਣੇ ਫੋਨ ਦੇ ਉੱਤੇ ਦੇਖ ਰਿਹਾ ਹੋਊਗਾ ਜਾਂ ਕਿਸੇ ਨੇ ਆਪਣੇ ਸਮਾਰਟ ਟੀਵੀ ਦੇ ਉੱਤੇ ਲਾਇਆ ਹੋਊਗਾ ਇਹ ਇੰਟਰਵਿਊ, ਜਾਂ ਆਪਣੇ ਫੋਨ ਦੇ ਵਿੱਚ ਦੇਖ ਰਿਹਾ ਆ ਕਿਸੇ ਸੋਸ਼ਲ ਮੀਡੀਆ ਦੀ ਐਪ ਦੇ ਥਰੂ। ਮੈਂ ਇਹ ਗੱਲ ਤੁਹਾਨੂੰ ਪੁੱਛਣਾ ਚਾਹੁੰਦਾ, ਇਹ ਸੋਸ਼ਲ ਮੀਡੀਆ ਦੇ ਐਪ ਦੇ ਜਿਹੜਾ ਦੌਰ ਹੈ, ਉਰੇ ਨਾ ਜਿਵੇਂ ਮੈਂ ਕਹਾਂ, ਮੈਂ ਬਿਲਕੁਲ ਸਪਸ਼ਟ ਪੁੱਛੂੰਗਾ, ਰੀਲਾਂ ਦੇਖਦੇ ਹਾਂ ਆਪਾਂ, ਬਹੁਤ ਐਸੇ ਮੁੰਡੇ ਕੁੜੀਆਂ ਨੇ ਜੋ ਵੈਲਡਿੰਗ ਕਰਨ ਲੱਗ ਜਾਂਦੀਆਂ ਨੇ, ਜੋ ਕੋਈ ਪ੍ਰਕਾਰ ਦਾ ਕੋਈ ਕੰਮ ਕਰਦੀਆਂ ਨੇ, ਉਹ ਆਪਣੀਆਂ ਰੀਲਾਂ ਪਾਉਣ ਲੱਗ ਜਾਂਦੀਆਂ ਨੇ, ਆਪਣੀਆਂ ਤਸਵੀਰਾਂ ਪਾਉਣ ਲੱਗ ਜਾਂਦੇ ਨੇ, ਆਪਣੇ ਕੰਮ ਨੂੰ ਲੈ ਕੇ ਦਿਖਾਉਣ ਲੱਗ ਜਾਂਦੇ ਨੇ। ਤੁਹਾਡਾ ਨਹੀਂ ਦਿਲ ਕਰਦਾ ਕਿ ਯਾਰ, ਮੈਂ ਪਹਿਲਾਂ ਆਹ ਕੰਮ ਕਰਦੀ ਸੀ, ਮੈਂ ਹੁਣ ਰੀਲਾਂ ਦਿਖਾਵਾਂ, ਮੈਂ ਦਿਖਾਵਾਂ ਕਿ ਮੈਂ ਵੀ ਵੈਲਡਿੰਗ ਕਰਦੀ ਹਾਂ, ਮੈਂ ਵੀ ਇੱਕ ਐਸਾ ਕੰਮ ਕਰਦੀ ਹਾਂ ਜਿਹੜਾ ਡਿਜ਼ਾਈਨ ਆ, ਡਿਜ਼ਾਈਨ ਨੂੰ ਤੁਹਾਡਾ ਨਹੀਂ ਦਿਲ ਕਰਦਾ ਹੈਗਾ?
ਸਰ, ਲੋਕ ਦਿਖਾਵਾ ਕਰਨ ਦਾ ਕੋਈ ਮਤਲਬ ਬਣਦਾ ਨਹੀਂ ਹੈਗਾ ਗਾ। ਪਹਿਲਾਂ ਮਤਲਬ ਇੱਦਾਂ ਵੀ ਮੈਂ ਆਪਦਾ ਕੋਈ ਕੰਮ ਸਿੱਖ ਲਵਾਂ, ਇਸ ਕਾਬਿਲ ਬਣਾ ਵੀ ਲੋਕ ਖੁਦ ਬ ਖੁਦ ਮੈਨੂੰ ਜਾਣਨਾ ਸ਼ੁਰੂ ਕਰਨ। ਤੇ ਉਰਾਂ ਮਤਲਬ ਹਾਂ, ਕਈ ਲੋਕ ਕਰਦੇ ਨੇ, ਵੀਡੀਓਜ਼ ਵਗੈਰਾ ਬਣਾਉਂਦੇ ਨੇ, ਪਰ ਮੇਰਾ ਫੋਨ ਨਾਲ ਕੋਈ ਲਗਾਵ ਹੈ ਨਹੀਂਗਾ। ਮਤਲਬ ਸੋਸ਼ਲ ਮੀਡੀਆ ਦਾ ਮੈਂ ਕੋਈ ਯੂਜ਼ ਕਰਦੀ ਨਹੀਂ ਹੈਗੀ ਗੀ।
ਹੁਣ ਤੁਸੀਂ ਜਿਹੜਾ ਫੋਨ ਵੀ ਤੁਹਾਨੂੰ ਉਰੇ ਦਿੱਤਾ ਹੋਇਆ, ਉਹ ਵੀ ਕਿਹੜਾ ਦਿੱਤਾ ਹੋਇਆ, ਦਿਖਾਇਓ ਇੱਕ ਵਾਰ। ਬਿਲਕੁਲ, ਆਹ ਫੋਨ ਤੁਹਾਨੂੰ ਇਸਤੇਮਾਲ ਵਾਸਤੇ ਦਿੱਤਾ ਹੋਇਆ?
ਹਾਂਜੀ।
ਤੇ ਇਹ ਸਿਰਫ ਤੁਹਾਡੇ ਕੋਲ ਰਹਿੰਦਾ ਆ?
ਹਾਂਜੀ।
ਤੁਸੀਂ ਉਰੇ ਕਿੰਨੇ ਕਿੰਨੇ ਜਾਣਿਆਂ ਨੂੰ ਮੈਨੇਜ ਕਰਦੇ ਹੋ? ਤੁਹਾਡੇ ਨਾਲ ਕਿੰਨੇ ਜਾਣੇ, ਤੁਹਾਡੇ ਅਸਿਸਟੈਂਟ ਕਿੰਨੇ ਹੁੰਦੇ ਨੇ ਉਰੇ?
ਸਰ, ਅਸਿਸਟੈਂਟਸ ਕੋਲ ਤਾਂ ਫੋਨ ਹੈ ਨਹੀਂਗਾ। ਐਕਚੁਅਲੀ ਇਹ ਮਤਲਬ ਸਟਾਫ ਮੈਂਬਰਸ ਨਾਲ ਕੋਈ ਗੱਲਬਾਤ ਹੁੰਦੀ ਹੈ, ਕੋਈ ਕੰਮ ਹੁੰਦਾ, ਤਾਂ ਇਸ ਲਈ ਮੈਨੂੰ ਦਿੱਤਾ ਹੋਇਆਗਾ।
ਇਹ ਤੁਹਾਨੂੰ ਤਾਂ ਦਿੱਤਾ ਹੋਇਆ?
ਹਾਂਜੀ।
ਉਰੇ ਸਭ ਤੋਂ ਵੱਧ ਦਿਲ ਲੱਗਦਾ?
ਹਾਂਜੀ।
ਉਰੇ ਕਿਸ ਸਮੇਂ ਦਿਲ ਨਹੀਂ ਲੱਗਦਾ?
ਦਿਲ ਕਦੇ ਕਦੇ ਇਦਾਂ ਹੋ ਜਾਂਦਾ ਵੀ ਜਿਵੇਂ ਘਰ ਦੇ ਫੋਨ ਕਰਦੇ ਨੇ, ਤਾਂ ਉਹ ਘਰ ਦੀਆਂ ਦੁੱਖ ਤਕਲੀਫਾਂ ਦੱਸਦੇ ਨੇ, ਤਾਂ ਉਹਨਾਂ ਕਰਕੇ ਕਦੇ ਕਦੇ ਮਨ ਡਾਵਾਂਡੋਲ ਹੋ ਜਾਂਦਾ ਹੈ।
ਕਿੰਨਾ ਸਮਾਂ ਹੋ ਗਿਆ ਪਰਿਵਾਰ ਨੂੰ ਮਿਲੇ ਨੂੰ?
ਪਰਿਵਾਰ ਨੂੰ ਮਿਲੇ ਨੂੰ ਮੈਨੂੰ ਅਕਸਰ ਟਾਈਮ ਲੱਗ ਜਾਂਦਾ ਗਾ। ਉਹ ਹਮੇਸ਼ਾ ਫੋਨ ਕਰਕੇ ਮੈਨੂੰ ਇਹੀ ਕਹਿੰਦੇ ਨੇ ਵੀ ਮਿਲਣ ਆ ਜਾ, ਮਿਲਣ ਆ ਜਾ, ਪਰ ਮੈਂ 5-5 ਮਹੀਨੇ ਜਾਂਦੀ ਨਹੀਂ ਹੈਗੀ ਘਰੇ।
ਕਿਉਂ?
ਮੇਰਾ ਮਨ ਨਹੀਂ ਕਰਦਾ ਘਰ ਜਾਣ ਨੂੰ।
ਕੰਮ ਵਿੱਚ ਹੀ ਇੰਨਾ ਰੁੱਝ ਜਾਂਦਾ?
ਹਾਂਜੀ, ਕੰਮ ਦੇ ਵਿੱਚ ਇੰਨਾ ਦਿਲ ਲੱਗਿਆ ਹੋਇਆ ਵੀ ਘਰ ਜਾਣ ਨੂੰ ਮੇਰਾ ਦਿਲ ਨਹੀਂ ਕਰਦਾ।
ਪਰਿਵਾਰ ਦੇ ਵਿੱਚ ਕੌਣ ਕੌਣ ਆ ਤੁਹਾਡੇ?
ਮੇਰੇ ਮੰਮੀ ਪਾਪਾ ਤੇ ਮੇਰੇ ਇੱਕ ਛੋਟਾ ਬ੍ਰਦਰ ਹੈ।
ਇੱਕ ਛੋਟਾ ਬ੍ਰਦਰ ਆ। ਤੁਸੀਂ ਘਰ ਦੇ ਵਿੱਚ ਸਭ ਤੋਂ ਵੱਡੇ ਹੋ ਬੱਚਿਆਂ 'ਚ?
ਹਾਂਜੀ।
ਤੇ ਜ਼ਿੰਮੇਵਾਰੀ ਚੁੱਕੀ ਹੋਈ ਆ?
ਹਾਂਜੀ, ਜ਼ਿੰਮੇਵਾਰੀ ਮੇਰੇ ਸਿਰ ਤੇ ਹੈ। ਬਹੁਤ ਛੇਤੀ ਪੈ ਗਈ ਸੀ। ਮਤਲਬ 4th class 'ਚ ਮੈਨੂੰ ਸਮਝ ਆਉਣ ਲੱਗ ਗਈ ਸੀ ਵੀ ਜ਼ਿੰਮੇਵਾਰੀਆਂ ਮੇਰੇ ਸਿਰ ਤੇ ਆਉਣਗੀਆਂ, ਤਾਂ 5th 'ਚ ਮੈਂ ਐਗਜ਼ਾਮ ਦਿੱਤਾ ਸੀ ਨਵੋਦਿਆ ਦਾ, ਤਾਂ ਉਹ ਮੇਰਾ ਕਲੀਅਰ ਹੋ ਗਿਆ, ਤਾਂ ਮੈਂ 7 ਸਾਲ ਆਪਦਾ ਨਵੋਦਿਆ 'ਚ ਲਗਾਏ ਨੇ।
ਤੁਸੀਂ 7 ਸਾਲ ਪਹਿਲਾਂ ਵੀ ਘਰ ਤੋਂ ਦੂਰ ਰਹੇ?
ਹਾਂਜੀ, 7 ਸਾਲ ਪਹਿਲਾਂ ਵੀ ਦੂਰ ਰਹੀ ਹਾਂ।
12 ਕੀਤੀਆਂ?
ਹਾਂਜੀ, ਇੱਕ ਸਾਲ ਮੇਰਾ ਹਿਮਾਚਲ ਲੱਗਿਆ ਗਾ 9th 'ਚ, ਤਾਂ ਇੱਕ ਸਾਲ ਹਿਮਾਚਲ ਲਾਇਆ, ਬਾਕੀ ਦਾ ਮੈਂ ਡੱਬਵਾਲੀ ਦੇ ਕੋਲ ਵੜਿੰਗ ਖੇੜੇ ਲਗਾਇਆ।
ਤੇ ਹੁਣ ਵੀ ਘਰ ਤੋਂ ਦੂਰ ਹੋ?
ਹਾਂਜੀ, ਹੁਣ ਵੀ ਘਰ ਤੋਂ ਦੂਰ।
ਕਿ ਘਰ ਬਣਾਉਣ ਵਾਸਤੇ ਘਰ ਤੋਂ ਬਾਹਰ ਜਾਣਾ ਪੈਂਦਾ?
ਹਾਂਜੀ, ਬਿਲਕੁਲ, ਘਰ ਬਣਾਉਣ ਵਾਸਤੇ ਘਰ ਤੋਂ ਬਾਹਰ ਤਾਂ ਜਾਣਾ ਹੀ ਪੈਂਦਾ ਗਾ। ਹੁਣ ਮੇਰਾ ਬ੍ਰਦਰ ਛੋਟਾ ਹੈ, ਤਾਂ ਜ਼ਿੰਮੇਵਾਰੀਆਂ ਸਾਰੀਆਂ ਮੇਰੇ ਸਿਰ ਤੇ ਹੀ ਨੇ।
ਕਿੰਨੇ ਸਾਲ ਦਾ ਬ੍ਰਦਰ ਤੁਹਾਡਾ?
ਮੇਰੇ ਤੋਂ 4.5 ਸਾਲ ਛੋਟਾ ਹੈ, ਉਹ 16-17 ਸਾਲ ਦਾ ਹੈ।
ਫਾਦਰ ਸਾਹਿਬ ਕੰਮ ਕੀ ਕਰਦੇ ਨੇ ਤੁਹਾਡੇ?
ਮੇਰੇ ਫਾਦਰ ਸਾਹਿਬ ਖੇਤੀ ਦਾ ਹੀ ਕੰਮ ਹੈ, ਪਰ ਸਾਡੀ ਖੇਤੀ ਦਾ ਕੰਮ ਮੇਰੇ ਪਾਪਾ ਨਹੀਂ ਕਰਦੇ, ਉਹ ਠੇਕੇ ਤੇ ਦਿੱਤੀ ਹੋਈ ਹੈ।
ਇੱਕ ਖੇਤੀ ਵਾਲਾ ਕਿੱਤਾ, ਜ਼ਮੀਨ ਨਾਲ ਜੁੜਿਆ ਹੋਇਆ ਕਿੱਤਾ, ਇਹ ਇੰਜੀਨੀਅਰਿੰਗ ਲਾਈਨ ਜਿੱਥੇ ਤੁਸੀਂ ਐਸੀਆਂ ਮਸ਼ੀਨਾਂ ਚਲਾਉਂਦੇ ਹੋ ਜਿਹਨੂੰ ਕਹਿੰਦੇ ਨੇ ਟੈਕਨੋਲੋਜੀ, ਜਿਹਨੂੰ ਕਹਿੰਦੇ ਨੇ ਆਉਣ ਵਾਲਾ ਭਵਿੱਖ, ਤੁਸੀਂ ਉਸ ਕਿੱਤੇ ਨਾਲ ਜੁੜੇ।
ਹਾਂਜੀ।
ਪਰਿਵਾਰ ਵੱਲੋਂ ਕਿੰਨੀ ਕੁ ਸਪੋਰਟ ਰਹੀ ਕਿ ਹਾਂ, ਇਹਨਾਂ ਨੇ ਇਹ ਨਹੀਂ ਕਿਹਾ ਕਿ ਯਾਰ ਤੂੰ ਕੀ ਲੋਹੇ ਨਾਲ ਲੋਹਾ ਹੋਣ ਲੱਗਿਆ, ਕੀ ਲੋਹਾ ਕੋ ਨਾਲ ਕੰਮ ਕਰ ਰਹੀ ਆ, ਤੂੰ ਪਾਰਲਰ ਪੁਰਲਰ ਦਾ ਕੰਮ ਸਿੱਖ, ਕੋਈ ਮੇਕਅਪ ਸ਼ੇਕਅਪ ਦਾ ਕੰਮ ਸਿੱਖ?
ਐਕਚੁਅਲੀ ਮੇਰੇ ਪੇਰੈਂਟਸ ਮੈਨੂੰ ਖੁਦ ਇੱਥੇ ਛੱਡ ਕੇ ਗਏ ਨੇ।
ਅੱਛਾ।
ਹਾਂਜੀ, ਉਹਨਾਂ ਨੇ ਹੀ ਮੈਨੂੰ ਇਸ ਲਾਈਨ ਬਾਰੇ ਦੱਸਿਆ। ਉਸ ਟਾਈਮ ਮੇਰੇ ਮਨ 'ਚ ਕੁਝ ਨਹੀਂ ਸੀ, ਕਿਉਂਕਿ ਮਤਲਬ ਇੱਕ ਤਾਰਾਂ ਦਾ ਕੰਮ, ਬਿਜਲੀ ਦਾ ਕੰਮ, ਵੈਲਡਿੰਗ ਦਾ ਕੰਮ ਵੀ ਕਦੇ ਕੀਤਾ ਨਹੀਂ ਸੀ, ਸੋਚਿਆ ਨਹੀਂ ਸੀਗਾ। ਤਾਂ ਉਸ ਟਾਈਮ ਉਹਨਾਂ ਨੇ ਮੈਨੂੰ ਕਿਹਾ ਵੀ ਤੂੰ ਇੱਕ ਵਾਰੀ ਜਾ ਕੇ ਦੇਖ ਕਿੱਦਾਂ ਲੱਗਦਾ, ਜੇ ਤੇਰਾ ਮਨ ਮੰਨਿਆ ਤਾਂ ਤੂੰ ਟਰਾਈ ਕਰ।
ਫਿਰ ਤੁਹਾਡਾ ਮਨ ਕੀ ਆਇਆ ਸੀਗਾ?
ਉਸ ਟਾਈਮ ਮੈਂ ਆ ਕੇ ਦੇਖਿਆ, ਬਾਕੀ ਲੜਕੀਆਂ ਨੂੰ ਵੀ ਕੰਮ ਕਰਦੇ ਦੇਖਿਆ, ਤਾਂ ਮੈਂ ਆਖਿਆ ਵੀ ਇੱਕ ਵਾਰ ਟਰਾਈ ਕਰ ਲੈਣਾ ਚਾਹੀਦਾ ਹੈ।
ਜਦੋਂ ਪਹਿਲੇ ਦਿਨ ਤੁਸੀਂ ਉਰੇ ਆਏ ਸੀਗੇ, ਤਾਂ ਕਿੱਦਾਂ ਦਾ ਮਾਹੌਲ ਰਿਹਾ, ਕਿ ਕਿੰਨਾ ਕੁ ਦਿਲ, ਕੀ ਦਿਮਾਗ ਦੇ ਵਿੱਚ ਗੱਲ ਆਈ ਸੀ?
ਹਾਂਜੀ, ਪਹਿਲੇ ਦਿਨ ਮੈਂ ਬਹੁਤ ਨਰਵਸ ਸੀ, ਕੁਝ ਸਮਝ ਨਹੀਂ ਆ ਰਿਹਾ ਸੀ ਵੀ ਮੈਂ ਕਿੱਦਾਂ ਇਹ ਕੰਮ ਨੂੰ ਸ਼ੁਰੂ ਕਰੂੰਗੀ ਜਾਂ ਮੈਨੂੰ ਸਮਝ ਆਊਗਾ ਕਿ ਨਹੀਂ ਆਊਗਾ। ਪਰ 3 ਮਹੀਨਿਆਂ ਦੇ ਅੰਦਰ ਅੰਦਰ ਮੈਂ ਆਪਦਾ ਕੰਮ ਸਿੱਖ ਲਿਆ ਸੀਗਾ।
3 ਮਹੀਨਿਆਂ ਦੇ ਅੰਦਰ ਅੰਦਰ?
ਹਾਂਜੀ।
ਹੁਣ ਜੇ ਆਪਾਂ ਵੇਖਿਆ ਜਾਵੇ ਤਾਂ ਜੇ ਤੁਸੀਂ ਕੱਲ ਨੂੰ ਕਿਸੇ ਹੋਰ ਕੰਪਨੀ ਦੇ ਵਿੱਚ ਅਪਲਾਈ ਕਰਦੇ ਹੋ ਜਾਂ ਕਿਤੇ ਹੋਰ ਅਪਲਾਈ ਕਰਦੇ ਹੋ, ਕੀ ਲੱਗਦਾ ਕਿ ਕਿੱਥੇ ਕਿੱਥੇ ਤੱਕ ਤੁਹਾਨੂੰ ਰੱਖ ਲੈਣਗੇ?
ਬਿਲਕੁਲ ਆਰਾਮ ਨਾਲ ਮੈਨੂੰ ਰੱਖ ਲੈਣਗੇ ਉਹ।
ਹੈ ਕੌਨਫੀਡੈਂਸ ਆਪਣੇ ਆਪ 'ਚ?
ਹਾਂਜੀ, ਬਿਲਕੁਲ।
ਆਪਣੇ ਕੰਮ ਦੇ ਪ੍ਰਤੀ ਪੂਰਾ ਇਮਾਨਦਾਰ?
ਹਾਂਜੀ, ਬਿਲਕੁਲ।
ਮੈਮ, ਜਿਵੇਂ ਤੁਸੀਂ ਉਰੇ ਜਦੋਂ ਉਰੇ ਆਏ, ਤੁਸੀਂ ਹੁਣ ਜਿਵੇਂ ਆਹ ਕੰਮ ਕਰ ਰਹੇ ਹੋ, ਕਈ ਹੁੰਦਾ ਕਿ ਚਲੋ ਪਰਿਵਾਰ ਆਪਣਾ ਭਲਾ ਚਾਹੁੰਦਾ ਹੁੰਦਾ, ਉਹ ਉਰੇ ਤੁਹਾਨੂੰ ਲੈ ਆਏ। ਕਈ ਵਾਰ ਦੋਸਤ ਮਿੱਤਰ ਮਜ਼ਾਕ ਦਾ ਪਾਤਰ ਬਣ ਜਾਂਦਾ। ਕਈ ਵਾਰ ਮਿੱਤਰ ਕਹਿ ਦਿੰਦੇ ਹੁੰਦੇ ਨੇ ਕੋਈ, ਕਈ ਵਾਰ ਆਪਣਾ ਖੁਦ ਦਾ ਆਪਣਾ ਨੇੜਲਾ ਦੋਸਤ ਵੀ ਇਹ ਗੱਲ ਕਹਿ ਦਿੰਦਾ ਹੁੰਦਾ ਕਿ ਨਹੀਂ ਜਸਲੀਨ, ਤੈਨੂੰ ਇਹ ਨਹੀਂ ਕੰਮ ਕਰਨਾ ਚਾਹੀਦਾ, ਤੂੰ ਯਾਰ ਕਿਹੜੇ ਕੰਮਾਂ 'ਚ ਪੈ ਗਈ ਇਹ?
ਬਿਲਕੁਲ, ਮੇਰਾ ਹੁਣ ਇੰਟਰਵਿਊ ਆਈ ਹੈ ਮੇਰੀ, ਤਾਂ ਇਹ ਤੋਂ ਪਹਿਲਾਂ ਮਤਲਬ ਮੈਂ ਆਪਦੇ ਕਿਸੇ ਫਰੈਂਡ ਨੂੰ ਦੱਸ ਕੇ ਨਹੀਂ ਆਈ ਸੀ ਵੀ ਮੈਂ ਕਿੱਥੇ ਚੱਲੀ ਹੈਗੀ ਆ। ਮਤਲਬ
ਅੱਛਾ, ਤੁਸੀਂ ਕਿਸੇ ਆਪਣੇ ਦੋਸਤ ਮਿੱਤਰ ਨਾਲ ਦੱਸ ਕੇ ਨਹੀਂ ਆਏ ਹੋਏ?
ਨਾ, ਮੈਂ ਕਿਸੇ ਨਾਲ ਕੰਟੈਕਟ ਰੱਖਦੀ ਨਹੀਂ ਹੈਗੀ, ਤਾਂ ਮੈਂ ਉਹਨਾਂ ਨੂੰ ਕਿਸੇ ਨੂੰ ਦੱਸ ਕੇ ਨਹੀਂ ਆਈ ਸੀ ਵੀ ਮੈਂ ਕਿੱਥੇ ਜਾ ਰਹੀ ਹਾਂ। ਤਾਂ ਆ ਮੇਰੇ ਇਹ ਤੋਂ ਪਹਿਲਾਂ ਜਿਹੜਾ ਮੇਰਾ ਇੰਟਰਵਿਊ ਆਇਆ ਤਾਂ ਉਹਨਾਂ ਨੇ ਉਹ ਦੇਖ ਲਿਆ, ਤਾਂ ਉਹ ਹੁਣ ਮੈਨੂੰ ਉਹਨਾਂ ਦੀਆਂ ਕਾਲ ਵਗੈਰਾ ਆਉਣੀਆਂ ਸ਼ੁਰੂ ਹੋਈਆਂ ਸੀ। ਉਹਨਾਂ ਨੇ ਮੈਨੂੰ ਕਿਹਾ ਵੀ ਤੂੰ ਕਿਹੜੇ ਚੱਕਰਾਂ 'ਚ ਪੈ ਗਈ ਆ, ਤੇਰੇ ਲਈ ਇਹ ਕੰਮ ਸਹੀ ਨਹੀਂ ਹੈਗਾ ਗਾ।
ਫਿਰ ਤੁਸੀਂ ਕੀ ਜਵਾਬ ਦਿੱਤਾ?
ਮੈਂ ਉਹਨਾਂ ਨੂੰ ਕਿਹਾ ਵੀ ਇਹ ਕੰਮ ਮੈਂ ਚੁਣਿਆ ਤਾਂ ਮੈਂ ਬਿਲਕੁਲ ਕਰੂੰਗੀ, ਤਾਂ ਅਖੀਰ ਤੱਕ ਕਰੂੰਗੀ।
ਜੇ ਜਸਲੀਨ ਉਰੇ ਨਾ ਪਹੁੰਚਦੀ ਤਾਂ ਕਿੱਥੇ ਹੋਣੀ ਚਾਹੀਦੀ ਸੀ?
ਸ਼ਾਇਦ ਹੋ ਸਕਦਾ ਵੀ ਲੋਕਾਂ, ਮਤਲਬ ਰਿਸ਼ਤੇਦਾਰਾਂ ਦੇ ਦਬਾਅ ਨਾਲ ਵਿਆਹ ਵੀ ਹੋ ਸਕਦਾ ਸੀਗਾ।
ਤੇ ਅੱਜ?
ਹੁਣ ਤਾਂ ਬਿਲਕੁਲ ਵੀ ਵਿਆਹ ਦੇ ਨੇੜੇ ਤੇੜੇ ਹੈ ਨਹੀਂ। ਵਿਆਹ ਕਰਾਵਾਂਗੇ, ਪਰ ਆਪਦੇ ਦਮ ਤੇ ਕਰਾਵਾਂਗੇ। ਅਖੀਰ ਤੇ ਵਿਆਹ ਲਈ ਬਹੁਤ ਉਮਰ ਪਈ ਹੈ। ਅੱਜ ਕੱਲ੍ਹ ਤੇ 30 30 40 40 ਸਾਲ ਦੇ ਬੰਦੇ ਉਦੋਂ ਵਿਆਹ ਕਰਾ ਰਹੇ ਨੇ। ਤਾਂ ਮੇਰਾ ਮਨ ਹੈ ਵੀ ਪਹਿਲਾਂ ਮੈਂ ਆਪਦਾ ਕੰਮ ਅੱਛੇ ਤਰੀਕੇ ਨਾਲ ਸਿੱਖਾਂ, ਮੈਂ ਆਪਦੀ ਕੋਈ ਪੋਜੀਸ਼ਨ ਹਾਸਲ ਕਰਾਂ, ਤਾਂ ਉਦੋਂ ਬਾਅਦ ਵਿਆਹ ਬਾਰੇ ਸੋਚੂੰਗੀ।
ਹੁਣ ਜਿਵੇਂ ਤੁਸੀਂ ਡਿਜ਼ਾਈਨਿੰਗ ਦਾ ਕੰਮ ਕਰਦੇ ਹੋ, ਅੱਜ ਦੇ ਟਾਈਮ ਦੇ ਵਿੱਚ ਡਿਜ਼ਾਈਨਿੰਗ ਦੀ ਬਹੁਤ ਜ਼ਿਆਦਾ ਡਿਮਾਂਡ ਆ। ਤੁਸੀਂ ਕੋਈ ਵੀ ਪ੍ਰੋਡਕਟ ਬਣਾਉਣਾ ਹੈ, ਕਿਸੇ ਵੀ ਕੰਪਨੀ ਨੇ ਕੋਈ ਵੀ ਚੀਜ਼ ਬਣਾਉਣੀ ਹੈ, ਸਭ ਤੋਂ ਪਹਿਲਾਂ ਉਹਦੀ ਡਿਜ਼ਾਈਨਿੰਗ ਕੀਤੀ ਜਾਂਦੀ ਆ, ਫਿਰ ਉਸ ਨੂੰ ਫਿਜ਼ੀਕਲੀ ਤੌਰ ਤੇ ਬਣਾਇਆ ਜਾਂਦਾ, ਫਿਰ ਉਹਨੂੰ ਮਾਰਕੀਟ ਦੇ ਵਿੱਚ ਲਿਆਇਆ ਜਾਂਦਾ।
ਹਾਂਜੀ।
ਫਿਰ ਇਸ ਹਿਸਾਬ ਨਾਲ ਦੇਖਿਆ ਜਾਵੇ ਤਾਂ ਡਿਜ਼ਾਈਨਿੰਗ ਦਾ ਵਧੀਆ ਸਕੋਪ ਹੈ।
ਹਾਂਜੀ, ਬਿਲਕੁਲ।
ਤੇ ਜਿਵੇਂ ਹੁਣ ਮੈਂ ਜਾਂਦੇ ਜਾਂਦੇ ਇੱਕ ਹੋਰ ਸਵਾਲ ਜ਼ਰੂਰ ਪੁੱਛਾਂਗਾ। ਕਈ ਵਾਰ ਕੀ ਹੁੰਦਾ, ਜੇ ਮੰਨ ਲਓ ਕੋਈ ਪੇਰੈਂਟਸ ਦੇਖ ਰਹੇ ਨੇ ਇੰਟਰਵਿਊ ਨੂੰ, ਕਿਸੇ ਦੇ ਮਾਪੇ ਦੇਖ ਰਹੇ ਨੇ ਇੰਟਰਵਿਊ, ਉਹਨਾਂ ਦੇ ਵੀ ਧੀਆਂ ਨੇ, ਉਹਨਾਂ ਦੇ ਰਿਲੇਟਡ ਮੈਂ ਇਹ ਸਵਾਲ ਹੈ ਕਿ ਸੇਫਟੀ ਪਰਪਸ ਨੂੰ ਲੈ ਕੇ ਕਿੰਨਾ ਕੁ ਉਰੇ ਸੇਫਟੀ ਵਰਤੀ ਜਾਂਦੀ?
ਇੱਥੇ ਬਹੁਤ ਸੇਫਟੀ ਹੈਗੀ, ਸਟ੍ਰਿਕਟਨੈਸ ਬਹੁਤ ਹੈਗੀ। ਮਤਲਬ ਕੋਈ ਲੜਕਾ ਲੜਕੀ ਨਾਲ ਕੋਈ ਮਤਲਬ ਨੈਗੇਟਿਵ ਗੱਲ ਨਹੀਂ ਆਉਂਦੀ ਹੈਗੀ ਗੀ। ਮਤਲਬ ਸਭ ਨੂੰ ਇੱਥੇ ਇਸ ਤਰੀਕੇ ਨਾਲ ਰੱਖਿਆ ਹੋਇਆ ਵੀ ਸਭ ਨੂੰ ਖੁਦ ਨੂੰ ਪਤਾ ਹੈ ਵੀ ਕਿਸ ਤਰੀਕੇ ਨਾਲ ਰਹੀਦਾ ਗਾ।
ਯਾਨੀ ਇੱਕ ਪ੍ਰੋਪਰ EMPLOYE ਜਿਵੇਂ ਰਹਿੰਦੇ ਨੇ ਉਦਾਂ ਕੰਮ ਕੀਤਾ ਜਾਂਦਾ ਹੈ।
ਹਾਂਜੀ। ਹਾਂਜੀ, ਬਿਲਕੁਲ।
ਰਹਿਣ ਵਾਸਤੇ ਕਿੱਦਾਂ ਦਾ ਮਾਹੌਲ ਹੈ ਉਰੇ?
ਰਹਿਣ ਵਾਸਤੇ ਬਹੁਤ ਵਧੀਆ ਮਾਹੌਲ ਹੈ। ਸ਼ਾਮ ਨੂੰ ਸਾਡੀ ਕਲਾਸ ਵੀ ਲੱਗਦੀ ਹੈ। ਕਲਾਸ ਤੋਂ ਬਾਅਦ ਸਾਡਾ ਟਾਈਮ ਹੁੰਦਾ ਇਕੱਠਿਆਂ ਦਾ, ਗੱਲਾਂ ਬਾਤਾਂ ਕਰੋ, ਖੇਡੋ, ਜਾਂ ਸਟੱਡੀ ਰਿਲੇਟਡ ਕੋਈ ਵੀ ਕੰਮ ਹੈ ਤਾਂ ਉਹ ਕਰੋ, ਜਾਂ ਆਪਦੇ ਸੀਨੀਅਰ ਤੋਂ ਕੁਝ ਸਮਝਣਾ ਹੈ ਤਾਂ ਸਮਝ ਵੀ ਸਕਦੇ ਆ।
ਤੁਸੀਂ ਸੀਨੀਅਰ ਤੋਂ ਜੇ ਕੁਝ ਸਮਝਣਾ ਤਾਂ ਸਮਝ ਵੀ ਸਕਦੇ ਹੋ।
ਹਾਂਜੀ।
ਕਿੰਨਾ ਕੁ ਕੋਆਪਰੇਟ ਹੋ ਜਾਂਦਾ ਹੈ ਉਰੇ?
ਕੋਆਪਰੇਟ ਕਾਫੀ ਕਰ ਲੈਂਦੇ ਹੈਗੇ।
ਜਸਲੀਨ ਨੂੰ ਕਿੰਨੀ ਕੁ ਵਾਰ ਗਾਲਾਂ ਪਈਆਂ ਨੇ ਕੰਮ ਦੇ ਪ੍ਰਤੀ ਸ਼ੁਰੂ ਸ਼ੁਰੂ ਚ? ਐਂ ਤਾਂ ਨਹੀਂ ਲੱਗਿਆ ਕਿ ਯਾਰ ਕਦੇ ਕਦੇ ਮਨ ਚ ਆਇਆ ਹੋਵੇ ਕਿ ਯਾਰ ਮੇਰੇ ਤੋਂ ਨਹੀਂ ਹੋਣਾ ਹੈਗਾ ਇਹ?
ਇੱਕ ਜਾਂ ਦੋ ਵਾਰ ਗਾਲਾਂ ਪਈਆਂ ਨੇ, ਜ਼ਿਆਦਾ ਨਹੀਂ ਪਈਆਂ।
ਕੀ ਗਲਤੀ ਹੋ ਗਈ ਸੀ?
ਉਸ ਟਾਈਮ ਮੈਂ ਥੋੜ੍ਹੀ ਬਿਮਾਰ ਚੱਲ ਰਹੀ ਸੀ, ਤਾਂ ਮੇਰਾ ਧਿਆਨ ਹੈ ਨਹੀਂ ਸੀ। ਹਾਂਜੀ।
ਤੇ ਕਿੰਨਾ ਕੁ ਹੁਣ ਤੁਹਾਨੂੰ ਲੱਗਦਾ ਹੈ ਕਿ ਕਿੰਨਾ ਕੁ ਸਮਾਂ ਉਰੇ ਤੁਸੀਂ ਹੋਰ ਕੰਮ ਕਰ ਸਕਦੇ ਹੋ ਤੇ ਅੱਗੇ ਜਾ ਕੇ ਕਿਹੜੀ ਪੋਜੀਸ਼ਨ ਤੱਕ ਲੈ ਸਕਦੇ ਹੋ?
ਜਿਸ ਤਰ੍ਹਾਂ ਇੱਥੇ ਦਿਲ ਲੱਗਿਆ ਹੋਇਆ ਤਾਂ ਕੋਈ ਆਈਡੀਆ ਨਹੀਂ ਹੈਗਾ ਕਿੰਨਾ ਟਾਈਮ ਤੱਕ ਇੱਥੇ ਮੈਂ ਕੰਮ ਕਰੂੰਗੀ, ਪਰ ਮੈਂ ਆਪਦੀ ਇੱਕ ਪੋਜੀਸ਼ਨ ਹਾਸਿਲ ਕਰਕੇ ਹੀ ਜਾਊਂਗੀ।
7 ਮਹੀਨੇ ਹੋ ਗਏ ਤੁਹਾਨੂੰ ਉਰੇ?
8 ਹੋ ਗਏ।
ਆਖਰ ਦੇ ਵਿੱਚ ਤੁਸੀਂ ਕੀ ਕਹਿਣਾ ਚਾਹੋਗੇ ਜੇਕਰ ਮੰਨ ਲਓ ਕੋਈ ਕੁੜੀ ਵੇਖ ਰਹੀ ਆ, ਮੰਨ ਲਓ ਤੁਹਾਡੇ ਮਿੱਤਰ ਹੀ ਦੇਖ ਰਹੇ ਨੇ, ਤੁਹਾਡੇ ਮਾਪੇ ਦੇਖ ਰਹੇ ਨੇ, ਤੁਹਾਡੇ ਰਿਸ਼ਤੇਦਾਰ ਦੇਖ ਰਹੇ ਨੇ, ਤੁਹਾਡੇ ਉਹ ਗਵਾਂਢੀ ਦੇਖ ਰਹੇ ਨੇ ਜਿਨ੍ਹਾਂ ਨੂੰ ਸਭ ਤੋਂ ਜ਼ਿਆਦਾ ਫਿਕਰ ਰਹਿੰਦੀ ਹੈ, ਜਿਵੇਂ ਬਹੁਤ ਜ਼ਿਆਦਾ ਹੁੰਦੀ ਹੈ, ਜਿਨ੍ਹਾਂ ਨੂੰ ਆਪਾਂ ਕਹਿੰਦੇ ਨੇ ਕਿ ਸਾਡੇ ਗਵਾਂਢੀਆਂ ਨੂੰ ਵੱਧ ਸਾਡੇ ਨਾਲੋਂ ਫਿਕਰ ਹੁੰਦੀ ਹੈ, ਕੀ ਕਹਿਣਾ ਚਾਹੋਗੇ ਤੁਸੀਂ ਉਹਨਾਂ ਨੂੰ?
ਹਾਂਜੀ, ਬਿਲਕੁਲ। ਮੈਂ ਇਹੀ ਕਹਿਣਾ ਚਾਹੂੰਗੀ, ਇੱਕ ਤਾਂ ਜਿਹੜੇ ਲੋਕ ਆਪਦੇ ਘਰ ਦੀਆਂ ਬੇਟੀਆਂ ਨੂੰ ਘਰੋਂ ਨਹੀਂ ਭੇਜਦੇ ਹੈਗੇ ਵੀ ਕੰਮਾਂ ਵਾਸਤੇ, ਜਾਂ ਇੱਦਾਂ ਹੀ ਸੋਚਦੇ ਨੇ ਵੀ ਘਰੇ ਹੀ ਕੰਮ ਕਰਨਾ ਹੈਗਾ, ਜਾਂ ਵੀ ਰੋਟੀ ਟੁੱਕ ਦਾ ਸਿੱਖ ਲੈ, ਉਦੋਂ ਬਾਅਦ ਵਿਆਹ ਹੈਗਾ, ਤਾਂ ਵੀ ਮੈਂ ਚਾਹੁੰਦੀ ਹਾਂ ਵੀ ਉਹ ਆਪਦੀਆਂ ਕੁੜੀਆਂ ਨੂੰ ਮਤਲਬ ਘਰੋਂ ਬਾਹਰ ਭੇਜਣ, ਕੰਮ ਸਿਖਾਉਣ। ਪਰ ਕੁੜੀਆਂ ਨੂੰ ਵੀ ਇਹ ਚਾਹੀਦਾ ਹੈ ਵੀ ਉਹ ਜੇ ਉਹ ਆਪਾਂ ਨੂੰ ਉਡਾਨ ਦੇ ਰਹੇ ਆ ਤਾਂ ਆਪਦੀ ਉਡਾਨ ਨੂੰ ਲਿਮਿਟ ਵਿੱਚ ਰੱਖ ਕੇ ਉਹ ਕਰਨ।
ਬਿਲਕੁਲ, ਬਹੁਤ ਬਹੁਤ ਧੰਨਵਾਦ, ਤੁਸੀਂ ਆਪਣਾ ਸਮਾਂ ਦਿੱਤਾ ਤੇ ਸਾਨੂੰ ਵੀ ਬਹੁਤ ਵਧੀਆ ਲੱਗਿਆ ਤੁਹਾਡੇ ਨਾਲ ਗੱਲਾਂ ਬਾਤਾਂ ਕਰਕੇ। ਅਸੀਂ ਵੀ ਤੁਹਾਡੇ ਚੰਗੇ ਭਵਿੱਖ ਦੀ ਜਿਹੜੀ ਆ ਉਹ ਕਾਮਨਾ ਜ਼ਰੂਰ ਕਰਾਂਗੇ। ਬਹੁਤ ਬਹੁਤ ਧੰਨਵਾਦ। ਤੇ ਅੱਜ ਸਾਡੇ ਨਾਲ ਸੀ ਜਸਲੀਨ ਕੌਰ। ਆਪਾਂ ਅਕਸਰ ਸੋਚ ਲੈਂਦੇ ਹਾਂ ਕਿ ਸ਼ਾਇਦ ਆਪਾਂ ਆਪਣੇ ਕੁੜੀਆਂ ਨੂੰ ਇੱਕ ਪਾਰਲਰ, ਇੱਕ ਬਾਹਰ ਜਾਣ ਦੇ ਜਾਂ ਇੱਕ ਵਿਆਹ ਤੱਕ ਗੱਲ ਮੁਕਾ ਦਿੰਦੇ ਹਾਂ। ਆਪਾਂ ਇਹ ਸੋਚ ਲੈਂਦੇ ਹਾਂ ਕਿ ਚਲੋ ਠੀਕ ਹੈ, ਇਹਨੇ ਬੈਂਡ ਲੈ ਲੈਣੇ। ਜਸਲੀਨ ਵੀ ਉਹਨਾਂ ਦੇ ਵਿੱਚੋਂ ਇੱਕ ਹੈ ਕਿ ਜਿਹਨੇ ਬੈਂਡ ਵੀ ਹਾਸਲ ਕੀਤੇ। ਤੇ ਅੱਜ ਦਾ ਜਿਹੜਾ ਦੌਰ ਆ, ਆਪਾਂ ਵੇਖਦੇ ਹੁੰਦੇ ਆ ਕਿ ਸੋਸ਼ਲ ਮੀਡੀਆ ਤੇ ਰੀਲਾਂ ਐਸੀਆਂ ਵੇਖ ਲਈਦੀਆਂ ਨੇ ਜਿਹਦੇ ਵਿੱਚ ਬਹੁਤ ਘੱਟ ਉਮਰ ਦੇ ਵਿੱਚ ਕੁੜੀਆਂ ਮੁੰਡਿਆਂ ਦੇ ਵਿਆਹ ਕਰ ਦਿੱਤੇ ਜਾਂਦੇ ਨੇ ਤੇ ਉਹਨਾਂ ਨੂੰ ਬਾਹਰ ਜਾਣ ਦੇ ਲਾਲਚ ਦੇ ਵਿੱਚ ਇੱਕ ਐਸੇ ਬੰਧਨ ਦੇ ਵਿੱਚ ਜੋੜੇ ਦਿੱਤਾ ਜਾਂਦਾ ਹੈ ਕਿ ਜਿਸ ਬੰਧਨ ਦੇ ਵਿੱਚ ਸ਼ਾਇਦ ਉਹ ਸਮਝ ਵੀ ਨਾ ਸਕਣ ਕਿ ਉਹ ਬੰਧਨ ਕੀ ਹੈ। ਪਰ ਉਹਦੇ ਵਿੱਚੋਂ ਜਸਲੀਨ ਬਾਹਰ ਨਿਕਲੀ, ਉਸਨੇ ਆਪਣਾ ਇੱਕ ਚੰਗਾ ਭਵਿੱਖ ਦੀ ਰਾਹ ਦੇ ਉੱਤੇ ਚੱਲ ਰਹੀ ਹੈ। ਇੰਜੀਨੀਅਰਿੰਗ ਇੱਕ ਐਸਾ ਫੀਲਡ ਹੈ ਜਿਹੜਾ ਮੈਂ ਕਹਿੰਦਾ ਆਉਣ ਵਾਲੇ ਭਵਿੱਖ ਦੇ ਵਿੱਚ ਸਭ ਤੋਂ ਵੱਧ ਜਿਹੜਾ ਉਪਯੋਗ ਹੋਣ ਵਾਲੀ ਚੀਜ਼ ਡਿਜ਼ਾਈਨਿੰਗ, ਉਹਦੇ ਉੱਤੇ ਬਹੁਤ ਸੋਹਣਾ ਕੰਮ ਕਰ ਰਹੀ ਹੈ। ਤੇ ਅਸੀਂ ਵੀ ਇਹੀ ਉਮੀਦ ਰੱਖਾਂਗੇ ਤੁਸੀਂ ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰੋਗੇ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਨਾ। ਤਦ ਤੱਕ ਲਈ ਮੈਨੂੰ ਜਾਣੀ ਹਰਮਿੰਦਰ ਖੰਨੇ ਨੂੰ ਦਿਓ ਇਜਾਜ਼ਤ, ਦੇਖਦੇ ਰਹੋ ਰਹਿਮਤ ਟੀਵੀ। ਧੰਨਵਾਦ।